ਅੱਜ ਤੁਸੀਂ ਜਿਹੜੀ ਕੋਠੀ ਦੇਖੋਗੇ ਨਾ ਜੀ, ਜਿਹੜੇ ਮਾਲਕ ਨੇ ਤੇ ਸਾਰਾ ਪਰਿਵਾਰ ਹੈ ਜੀ, ਇਹਨਾਂ ਦਾ ਸਾਰਿਆਂ ਦਾ ਵੀਜ਼ਾ ਲੱਗ ਗਿਆ ਬਾਹਰ ਦਾ ਤੇ ਬਾਹਰ ਚੱਲੇ ਨੇ ਸਾਰੇ, ਤਾਂ ਕਰਕੇ ਬਸ ਆਪਦੀ ਜਿਹੜੀ ਕੋਠੀ ਸੇਲ ਕਰਨੀ ਹੈ, ਕਿਉਂਕਿ ਜਦੋਂ ਬਾਹਰ ਵਗ ਗਏ ਉਹ ਤੋਂ ਬਾਅਦ ਇੱਥੇ ਲੋੜ ਤਾਂ ਪੈਣੀ ਨਹੀਂ। ਤੇ ਤੁਸੀਂ ਵੀਡੀਓ ਦੇਖੋ, ਇੰਜੋਏ ਕਰੋ ਤੇ ਜਿਹਨੇ ਖਰੀਦਣੀ ਹੋਵੇ ਤੁਹਾਨੂੰ ਸਾਰਾ ਕੁਝ ਵਿੱਚ ਮਿਲ ਜੂਗਾ, ਤੁਸੀਂ ਗੱਲ ਕਰ ਲਿਓ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਕੋਠੀ ਦੀ ਆਪਾਂ ਜੇ ਜਗ੍ਹਾ ਦੀ ਗੱਲ ਕਰੀਏ ਤਾਂ 5.5 ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਡਬਲ ਸਟੋਰੀ ਬਣੀ ਹੋਈ ਹੈ ਤੇ ਕੋਠੀ ਦੇਖਣ ਨੂੰ ਕਾਫੀ ਪਿਆਰੀ ਹੈ ਜੀ, ਵਧੀਆ ਬਣਾਈ ਹੋਈ ਹੈ ਇਹਨਾਂ ਨੇ, ਸਾਰਾ ਵਰਕ ਜਿਹੜਾ ਕੰਪਲੀਟ ਕਰਵਾ ਰੱਖਿਆ। ਜਿਵੇਂ ਕਿ ਲੋਬੀ ਏਰੀਆ ਦੇਖ ਲਓ, ਜਦੋਂ ਆਪਾਂ ਲੋਬੀ 'ਚ ਐਂਟਰ ਕਰਦੇ ਹਾਂ ਸਭ ਤੋਂ ਪਹਿਲਾਂ ਆਪਾਂ ਨੂੰ ਕਿਚਨ ਮਿਲ ਜੂਗਾ। ਕਿਚਨ ਦਾ ਜਿਹੜਾ ਕਲਰ ਤੁਸੀਂ ਦੇਖੋ ਬਹੁਤ ਪਿਆਰਾ ਇਹਨਾਂ ਨੇ ਕਰਵਾਇਆ ਹੋਇਆ। ਬਾਕੀ ਬੈੱਡਰੂਮਸ, ਜਿਹੜੀਆਂ ਪੌੜੀਆਂ ਨੇ, ਲੋਬੀ ਦੀ ਛੱਤ, ਹਰ ਚੀਜ਼ ਆਪਾਂ ਨੂੰ ਪੂਰੀ ਵਧੀਆ ਮਿਲੂਗੀ। ਤੇ ਆ ਗਿਆ ਜੀ ਆਪਣਾ ਪੂਜਾ ਰੂਮ, ਬਾਬਾ ਜੀ ਦਾ ਘਰ, ਤੇ ਸਾਰਾ ਕੁਝ ਬਣਿਆ ਹੋਇਆ ਟੋਟਲੀ, ਜਿਹੜੀ ਕੁਝ ਆਪਾਂ ਸੋਚਦੇ ਹੁੰਦੇ ਆ ਕੋਠੀ ਦੇ ਵਿੱਚ ਸਾਰਾ ਕੁਝ ਇਹਨਾਂ ਨੇ ਬਣਵਾਇਆ ਹੋਇਆ ਹੈ। ਤੇ ਕੋਠੀ ਦੀ ਡਿਮਾਂਡ ਵੀ ਠੀਕ ਹੈ। ਤੇ ਤੁਹਾਨੂੰ ਮੈਂ ਪਹਿਲਾਂ ਦੱਸ ਦਿੱਤਾ ਵੀ ਇਹਨਾਂ ਨੇ ਕਿਉਂ ਕੋਠੀ ਜਿਹੜੀ ਆਪਦੀ ਸੇਲ ਕਰਨੀ ਹੈ। ਜਿਹੜੀ ਕੋਠੀ ਦੇ ਮਾਲਕ ਨੇ, ਸਾਰੇ ਪਰਿਵਾਰ ਦੇ ਮੈਂਬਰ ਨੇ, ਸਾਰਾ ਟੱਬਰ ਹੈ ਜੀ ਬਾਹਰ ਚੱਲਿਆ, ਸਾਰਿਆਂ ਦਾ ਟੋਟਲ ਵੀਜ਼ਾ ਲੱਗ ਗਿਆ ਤੇ ਤਾਂ ਕਰਕੇ ਬਸ ਇਹਨਾਂ ਨੇ ਆਪਦੀ ਜਿਹੜੀ ਕੋਠੀ ਆਹ ਵੇਚਣੀ ਹੈਗੀ। ਤੇ ਕੋਠੀ ਦੀ ਆਪਾਂ ਜੇ ਡਿਮਾਂਡ ਦੀ ਗੱਲ ਕਰੀਏ ਤਾਂ 32 ਲੱਖ ਰੁਪਈਆ ਇਹਨਾਂ ਨੇ ਮੰਗਿਆ ਗਾ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਇੱਕ ਵਾਰੀ ਸਿਰਫ ਆਹ 32 ਲੱਖ ਡਿਮਾਂਡ ਹੈਗੀ। ਤੇ ਕੋਠੀ 'ਚ ਕਮੀ ਪੇਸ਼ੀ ਕੋਈ ਨਹੀਂ, ਸਾਰਾ ਕੁਝ ਵਧੀਆ ਬਣਿਆ ਹੋਇਆ। ਇਹਨਾਂ ਦੀ ਕਲੋਨੀ ਜਿਹੜੀ ਬਣੀ ਹੋਈ ਆ ਬਹੁਤ ਵਧੀਆ, ਆਪਾਂ ਨੂੰ ਕਲੋਨੀ ਮਿਲ ਜੂਗੀ। ਜੇ ਆਪਾਂ ਕਲੋਨੀ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਲੋਕੇਸ਼ਨ ਵੀ ਕਨਫਰਮ ਕਰਵਾ ਦੇਣਾ। ਫਗਵਾੜਾ ਇਹਨਾਂ ਨੂੰ ਮਤਲਬ ਕਿ ਸਿਟੀ ਲੱਗਦੀ ਆ, ਫਗਵਾੜੇ ਦੇ ਵਿੱਚ ਕੋਠੀ ਜਿਹੜੀ ਬਣੀ ਹੋਈ ਆ ਵਿਸ਼ਵਕਰਮਾ ਕਲੋਨੀ ਹੈ ਜੀ। ਤੇ 5.5 ਮਰਲੇ ਜਗ੍ਹਾ ਤੁਹਾਨੂੰ ਮੈਂ ਦੱਸ ਦਿੱਤਾ, ਬਾਕੀ ਸਾਰੀ ਕੋਠੀ ਤੁਸੀਂ ਦੇਖ ਹੀ ਰਹੇ ਹੋ। ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਹੈ, ਉੱਪਰ ਵੀ ਰਿਹਾਇਸ਼ ਹੈ, ਨੀਚੇ ਵੀ ਰਿਹਾਇਸ਼ ਹੈ ਜੀ। ਤੇ ਇਹਨਾਂ ਨੇ ਦੱਸਿਆ ਵੀ ਜਿਹੜੀ ਆ ਕੋਠੀ ਜਦੋਂ ਬਣਾਈ ਸੀਗੀ ਇਹਨਾਂ ਨੇ ਆਪ ਨੇ ਬਣਵਾਈ ਸੀਗੀ ਮਾਲਕਾਂ ਨੇ, ਕਿਸੇ ਡੀਲਰ ਦੀ ਜਾਂ ਕਿਸੇ ਬਿਲਡਰ ਦੀ ਕੋਠੀ ਇਹਨਾਂ ਨੇ ਨਹੀਂ ਖਰੀਦੀ ਸੀਗੀ। ਇਹਨਾਂ ਦਾ ਪਲਾਟ ਸੀਗਾ ਤੇ ਪਲਾਟ ਦੇ ਵਿੱਚ ਹੀ ਇਹਨਾਂ ਨੇ ਆਪਦੀ ਕੋਠੀ ਜਿਹੜੀ ਬਣਵਾਈ ਸੀਗੀ। ਬਾਕੀ ਕੋਠੀ ਦੀ ਵੀਡੀਓ ਤੁਸੀਂ ਸਾਰੀ ਦੇਖ ਲਈ ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਕੋਠੀ ਚੰਗੀ ਲੱਗੀ ਹੋਊਗੀ। ਜੇ ਤੁਹਾਨੂੰ ਕੋਠੀ ਵਧੀਆ ਲੱਗੀ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਤੁਸੀਂ ਮੈਨੂੰ ਜ਼ਰੂਰ ਦੱਸਿਓ ਲਾਈਕ ਕਰਕੇ ਤੇ ਕਮੈਂਟ ਕਰਕੇ ਤੁਸੀਂ ਦੱਸਿਓ, ਲਿਖਿਓ ਜ਼ਰੂਰ ਵੀ ਤੁਹਾਨੂੰ ਕੋਠੀ ਹੈ ਜਿਹੜੀ ਕਿਵੇਂ ਦੀ ਲੱਗੀ। ਜੇ ਤੁਹਾਨੂੰ ਕੋਠੀ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਸਾਰੇ ਲਾਈਕ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਜੀ, ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਸਬਸਕ੍ਰਾਈਬ ਦੇ ਬਟਨ ਨੂੰ ਕਲਿੱਕ ਲਾਜ਼ਮੀ ਕਰ ਦਿਓ ਸਾਰੇ ਜਿੰਨੇ ਵੀ ਦੇਖ ਰਹੇ ਹੋ ਪਹਿਲੀ ਵਾਰ ਆਏ ਹੋ। ਤੇ ਜਿੰਨੇ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਮਾਤਾ, ਜਿੰਨੇ ਤੁਸੀਂ ਦੇਖ ਰਹੇ ਹੋ ਤੇ ਪਹਿਲਾਂ ਤੋਂ ਸਬਸਕ੍ਰਾਈਬ ਤੁਸੀਂ ਕੀਤਾ ਹੋਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੋਵੇ ਜੀ, ਤੁਹਾਡੇ ਕੋਲੇ ਵੀ ਕੋਠੀ ਹੈ ਕਿਸੇ ਵੀ ਏਰੀਆ 'ਚ, ਘਰ ਆ, ਮਕਾਨ ਹੈ, ਕੋਠੀ, ਹਵੇਲੀ, ਮਹਿਲ, ਚਾਹੇ ਕਿਤੋਂ ਵੀ ਤੁਸੀਂ ਦੇਖ ਰਹੇ ਹੋ, ਚਾਹੇ ਪਿੰਡ ਦੇ ਵਿੱਚ ਹੈ, ਸ਼ਹਿਰ 'ਚ ਹੈ, ਖੇਤ ਦੇ ਵਿੱਚ ਬਣੀ ਹੈ, ਚਾਹੇ ਕਿਤੇ ਵੀ ਹੈ ਜੀ, ਠੀਕ ਹੈ ਜੀ। ਤੁਸੀਂ ਇੱਕ ਵੀਡੀਓ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਵਧੀਆ ਆਪਣੇ ਕੋਲੇ ਭੇਜ ਦਿਆ ਕਰੋ ਤੇ ਵੀਡੀਓ ਜਿਹੜੀ ਬਣਾਉਣੀ ਹੈ ਫੋਨ ਨੂੰ ਟੇਢਾ ਕਰਕੇ ਬਣਾਉਣੀ ਹੈ ਤੇ ਵਧੀਆ ਵੀਡੀਓ ਬਿਲਕੁਲ ਆਰਾਮ ਨਾਲ ਬਾਹਰੋਂ ਬਣਾਉਣੀ ਸ਼ੁਰੂ ਕਰਨੀ ਹੈ ਤੇ ਵਧੀਆ ਬਣਾ ਕੇ ਆਪਣੇ ਕੋਲੇ ਆਪਣੇ ਨੰਬਰ ਤੇ ਭੇਜ ਦਿਓ। ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 73800 ਪੂਰਾ 26173, ਠੀਕ ਹੈ ਜੀ। ਭੇਜੋ ਆਪਣੇ ਕੋਲੇ ਐਡ, ਆਪਾਂ ਜਲਦੀ ਤੋਂ ਜਲਦੀ ਤੁਹਾਡੀ ਲਗਾ ਦੇਵਾਂਗੇ ਤੇ ਸਪੋਰਟ ਕਰਿਆ ਕਰੋ ਜੀ ਫੁੱਲ ਬਟਾ ਫੁੱਲ। ਤੁਹਾਡਾ ਆਪਦਾ ਆਪਣਾ ਚੈਨਲ ਹੈ ਤੇ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਕਿਹੜੇ ਏਰੀਏ 'ਚੋਂ ਕਿਹੋ ਜਿਹੀ ਕੋਠੀ ਕਿੰਨੇ ਰੇਟ ਦੇ ਵਿੱਚ ਲੈ ਕੇ ਪਹੁੰਚੀਏ, ਮੈਨੂੰ ਕਮੈਂਟ ਕਰਕੇ ਵੀ ਲਾਜ਼ਮੀ ਦੱਸਿਓ ਤੇ ਕਮੈਂਟ ਕਰਿਓ ਲਾਜ਼ਮੀ ਜੀ। ਤੇ ਕਿਸੇ ਕੋਲੇ ਹੈ ਕੁਝ ਵੀ ਭੇਜੋ ਆਪਣੇ ਕੋਲੇ ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।